ਲੁਧਿਆਣਾ ਦੇ ਵਿੱਚ ਮਾਂ ਬਗਲਾਮੁਖੀ ਧਾਮ ਦੇ ਵਿੱਚ 225 ਘੰਟੇ ਦਾ ਅਖੰਡ ਮਹਾਯੱਗ ਚੱਲ ਰਿਹਾ ਵਾ, ਤਾਂ ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਵੀ ਜਿਹੜੀਆਂ ਵਾ ਨਿਭਾਈਆਂ ਜਾ ਰਹੀਆਂ ਨੇ। ਬਲੱਡ ਕੈਂਪ ਲੱਗੇ ਹੋਏ ਨੇ, ਲੰਗਰ ਲੱਗੇ ਹੋਏ ਨੇ, ਨਾਲ ਦੀ ਨਾਲ ਇੱਥੇ ਜੋੜਾ ਘਰ ਦੇ ਵਿੱਚ ਵੀ ਅਨੋਖੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇਹ ਜੋ ਜੋੜਾ ਘਰ ਹੈਗਾ ਵਾ, ਹਜ਼ਾਰਾਂ ਸੰਗਤਾਂ ਦੇ ਲਈ ਇੱਥੇ ਜੋੜਾ ਘਰ ਬਣਾਇਆ ਗਿਆ ਵਾ। ਤਾਂ ਜਿਹੜਾ ਵੀ ਇੱਥੇ ਸੰਗਤ ਦੇ ਰੂਪ ਦੇ ਵਿੱਚ ਜਿਹੜਾ ਵਿਅਕਤੀ ਇੱਥੇ ਆ ਰਿਹਾ ਵਾ, ਤਾਂ ਉਸ ਦੀਆਂ ਚੱਪਲਾਂ ਜਿਹੜੀਆਂ ਵਾ, ਜੁੱਤੀਆਂ ਵਾ, ਉਹਨਾਂ ਨੂੰ ਸਾਫ਼ ਵੀ ਕੀਤੀਆਂ ਜਾ ਰਹੀਆਂ ਤੇ ਜੈ ਮਾਤਾ ਦਾ ਪਾਠ ਵੀ ਜਿਹੜਾ ਵਾ ਇਸ ਜੋੜਾ ਘਰ ਦੇ ਵਿੱਚ ਹਰ ਰੋਜ਼ ਹੁੰਦਾ ਵਾ। ਤਾਂ ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਸੇਵਾਦਾਰ ਇੱਥੇ ਸੇਵਾ ਨਿਭਾ ਰਹੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਅਖੰਡ ਮਹਾਯੱਗ ਚੱਲ ਰਿਹਾ 225 ਘੰਟੇ ਦਾ, ਇਸ ਵਾਰ ਅਖੰਡ ਮਹਾਯੱਗ ਹੋ ਰਿਹਾ ਵਾ। ਹਰ ਸਾਲ ਤੁਸੀਂ ਇੱਥੇ ਸੇਵਾ ਕਰਨ ਆਉਂਦੇ ਹੋ, ਇਸ ਵਾਰ ਦੀ ਕੀ ਖਾਸ ਸੇਵਾ ਕਰ ਰਹੇ ਹੋ?
ਇਸ ਤਰ੍ਹਾਂ ਜੀ ਕਿ ਸਭ ਤੋਂ ਪਹਿਲਾਂ jagbani ਤੇ ਪੰਜਾਬ ਕੇਸਰੀ ਗਰੁੱਪ ਜਿਹੜੇ ਤੁਸੀਂ ਇੱਥੇ ਆਏ ਹੋ ਅਖੰਡ ਮਹਾਯੱਗ ਦੇ ਵਿੱਚ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਜੈ ਮਾਤਾ ਦੀ। ਇਸ ਵਾਰ 225 ਘੰਟੇ ਦਾ ਅਖੰਡ ਮਹਾਯੱਗ ਹੋ ਰਿਹਾ ਤੇ ਪਿਛਲੀ ਵਾਰ 216 ਘੰਟੇ ਦਾ ਸੀ, ਐਤਕੀ ਵੱਧ ਕੇ ਹੋ ਰਿਹਾ। ਮਹੰਤ ਜੀ ਦਾ ਕਹਿਣਾ ਕਿ ਜੋ ਯੱਗ ਦੇ ਵਿੱਚ ਮੰਦਿਰ 'ਚ ਜੋ ਸੇਵਾ ਕਰਦਾ ਜੀ, ਉਹਨੂੰ ਜਿਹੜਾ ਫਲ ਹੈ ਉਹ ਮਹਾਮਾਈ ਬੜੇ ਚੰਗੇ ਢੰਗ ਦੇ ਵਿੱਚ ਦਿੰਦੀ ਹੈ। ਤੁਸੀਂ ਜੋੜਾ ਘਰ 'ਚ ਆਏ ਹੋ ਤੇ ਇੱਥੇ ਤੁਸੀਂ ਦੇਖ ਰਹੇ ਹੋ ਲਗਭਗ ਸਾਡੇ ਕੋਲ 150 ਸੇਵਾਦਾਰਾਂ ਦੀ ਟੀਮ ਹੈ ਜੀ, ਤੇ ਜੋ ਦਿਨ ਰਾਤ ਸੇਵਾ ਕਰਦੇ ਆ, ਸ਼ਾਮ ਤੱਕ ਤੁਸੀਂ ਹੁਣ ਦੇਖ ਲਓ ਇੱਕ ਵਾਰ ਭਰੇ ਪਏ ਆ ਰੈਕ, ਤੇ ਲੋਕ ਹਜ਼ਾਰਾਂ ਦੀ ਗਿਣਤੀ ਚ ਆਉਂਦੇ ਆ। ਜਦੋਂ 10 ਦਿਨ ਦਾ ਯੱਗ ਹੁੰਦਾ ਲੱਖਾਂ ਲੋਕ ਇੱਥੇ ਮੱਥਾ ਟੇਕਣ ਆਉਂਦੇ, ਤੇ ਉਹਨਾਂ ਦੀ ਜਿਹੜੀ ਸਾਰੀ ਜੋੜੇ ਦੀ ਜਿਹੜੀ ਸੇਵਾ ਹੈ ਉਹ ਇੱਥੇ ਸਭ ਆਪਣੇ ਸਾਥੀ ਕਰ ਰਹੇ ਆ। ਤੇ ਮੰਨਿਆ ਕਿ ਜੋ ਜੋੜਿਆਂ ਦੀ ਸੇਵਾ ਹੈ ਉਹ ਸਭ ਤੋਂ ਵੱਡੀ ਸੇਵਾ ਹੈ। ਬੜੇ ਜੋਸ਼ ਦੇ ਨਾਲ, ਬੜੀ ਭਗਤੀ ਦੇ ਨਾਲ, ਨਾਲ ਨਾਲ ਜਦੋਂ ਅੰਦਰ ਮਾਲਾ ਚੱਲ ਰਹੀ ਹੁੰਦੀ ਹੈ ਤੇ ਉਹਦੇ ਨਾਲ ਸਵਾਹਾ ਸਵਾਹਾ ਦਾ ਉਚਾਰਨ ਨਾਲ ਨਾਲ ਕਰਦੇ ਆ, ਮੰਤਰਾਂ ਦਾ ਉਚਾਰਨ ਨਾਲ ਨਾਲ ਕਰਦੇ ਆ, ਤਾਂ ਉਹ ਬੜਾ ਆਨੰਦ ਦੇ ਨਾਲ ਸਭ ਸੇਵਾ ਕਰ ਰਹੇ ਆ ਜੀ। ਤੇ ਬਿਲਕੁਲ
ਕੀ ਦੇਖੀਏ, ਇੱਥੇ ਜਿਹੜਾ ਵੀ ਜੋੜਾ ਲਾਇਆ ਜਾਂਦਾ ਵਾ ਜਾਂ ਜਿਸ ਨੂੰ ਦਿੱਤਾ ਜਾਂਦਾ ਵਾ, ਉਸ ਨੂੰ ਸਾਫ਼ ਕਰਕੇ ਜੋੜਾ ਜਿਹੜਾ ਦਿੱਤਾ ਜਾਂਦਾ ਵਾ।
ਬਿਲਕੁਲ ਜੀ, ਆਪਣੇ ਸੇਵਾਦਾਰ ਕੋਸ਼ਿਸ਼ ਕਰਦੇ ਆ ਕਿ ਜਦੋਂ ਥੋੜਾ ਭੀੜ ਘੱਟ ਹੁੰਦੀ ਹੈ, ਹਰ ਜੋੜੇ ਨੂੰ ਕੱਢ ਕੇ ਸਾਫ਼ ਕਰਕੇ ਫਿਰ ਉਸੇ ਰੈਕ 'ਚ ਵਾਪਸ ਰੱਖਦੇ ਆ। ਸੋ ਇਹ ਸਭ ਕਰ ਰਿਹਾ। ਤੁਸੀਂ ਪਿੱਛੇ ਜਦੋਂ ਕੈਮਰਾ ਦਿਖਾਓਗੇ ਤਾਂ ਛੋਟੇ ਛੋਟੇ ਬੱਚੇ ਆ, ਉਹ ਵੀ ਸਪੈਸ਼ਲ ਰੋਜ਼ 6-6 ਘੰਟੇ ਇੱਥੇ ਆ ਕੇ ਸੇਵਾ ਕਰ ਰਹੇ ਆ, ਤੇ ਬੜਾ ਅੱਛਾ ਇੱਕ ਉਹਨਾਂ ਨੂੰ ਵੀ ਜੋ ਹੈ ਫਲ ਮਿਲੂਗਾ ਸੇਵਾ ਦਾ।
ਤੁਸੀਂ ਕਹਿੰਦੇ ਕਿ ਜੋੜਿਆਂ ਦੀ ਸੇਵਾ ਕਰਕੇ ਜਿਵੇਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਤੁਹਾਡੀਆਂ ਕੋਈ ਮਨੋਕਾਮਨਾ ਇਸ ਤਰ੍ਹਾਂ ਦੀ ਕੋਈ ਪੂਰੀਆਂ ਹੋਈਆਂ ਹੋਣ ਜੋ ਤੁਸੀਂ ਅੱਜ ਫਲ ਲੈ ਰਹੇ ਹੋ? ਅੱਜ ਮੇਰੇ ਖਿਆਲ 6 ਸਾਲ ਤੋਂ, ਪਿਛਲੇ 6 ਸਾਲਾਂ ਤੋਂ ਸੇਵਾ ਕਰ ਰਹੇ ਹੋ।
ਬਿਲਕੁਲ ਜੀ, ਮੇਰਾ ਇਹ 6ਵਾਂ ਯੱਗ ਹੈ ਸੇਵਾ ਦੇ ਵਿੱਚ। ਮੈਨੂੰ 10 ਸਾਲ ਹੋ ਗਏ ਇਸ ਧਾਮ ਨਾਲ ਜੁੜੇ ਮੰਦਿਰ ਆਉਂਦੇ ਹੋਏ। ਤੇ ਜੋ ਤੁਸੀਂ ਗੱਲ ਕੀਤੀ ਨਾ, ਅਸੀਂ ਸਭ ਤਾਂ ਇਸ ਤਰ੍ਹਾਂ ਦੇ ਹਾਂ ਜੀ, ਸਾਨੂੰ ਤਾਂ ਸਭ ਮਿਲਿਆ ਹੀ ਇੱਥੋਂ ਹੈ। ਉਹ ਸਮਝ ਲਓ ਚਾਹੇ ਅਸੀਂ ਆਪਣੇ ਕਰੀਅਰ ਦੀ ਗੱਲ ਕਰੀਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਆਪਾਂ ਬਿਜ਼ਨਸ ਕਰ ਰਹੇ ਹਾਂ, ਸਭ ਇੱਥੇ ਤੁਹਾਨੂੰ ਦੇਖਣਗੇ ਅੱਛੇ ਅੱਛੇ ਬਿਜ਼ਨਸ ਜਾਂ ਪ੍ਰੋਫੈਸ਼ਨਸ 'ਚ ਨੇ। ਤਾਂ ਜੋ ਵੀ ਦੇ ਰਹੀ ਹੈ ਮਹਾਮਾਈ ਦੇ ਰਹੀ ਹੈ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੋ ਉਸ ਆਪਾਂ ਦੇਖੋ ਦੇਣਾ ਤਾਂ ਕੋਈ ਵੀ ਨਹੀਂ ਦੇ ਸਕਦਾ, ਪਰ ਸੇਵਾ ਦੇ ਰੂਪ 'ਚ ਜੋ ਵੀ ਹੈ ਉਹ ਆਪਾਂ ਇੱਥੇ ਆ ਕੇ ਆਪਣਾ ਜਿਹੜਾ ਰੋਲ ਹੈ ਉਹ ਅਦਾ ਕਰ ਰਹੇ ਹਾਂ ਜੀ।
ਸਰ, ਕਿਸ ਤਰ੍ਹਾਂ ਦੀ ਮਨੋਕਾਮਨਾ ਇੱਥੇ ਆ ਕੇ ਪੂਰੀ ਹੁੰਦੀ ਆ? ਤੁਸੀਂ ਇੱਥੇ ਸੇਵਾ ਵੀ ਨਾਲ ਦੀ ਨਾਲ ਨਿਭਾ ਰਹੇ ਹੋ।
ਅਤੇ ਜਿੱਦਾਂ ਦੇ ਵੀ ਤੁਸੀਂ ਆਪਣੀ ਮਨੋਕਾਮਨਾ ਆਪਣੇ ਮਨ 'ਚ ਧਾਰ ਕੇ ਆਓ, ਤੁਹਾਨੂੰ ਮਹਾਮਾਈ ਬਿਲਕੁਲ ਨੇੜੇ ਹੋ ਕੇ ਸੁਣਦੀ ਹੈ ਔਰ ਤੁਹਾਡੀ ਹਰ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਇੱਥੇ ਆ ਕੇ।
ਤੇ ਜੋੜਿਆਂ ਸੇਵਾ ਕਰਨਾ ਤੇ ਜਿਵੇਂ ਮਿੱਟੀ ਅਸੀਂ ਉਤਾਰਦੇ ਆ, ਸਾਡੇ ਇਦਾਂ ਹੀ ਜਿਹੜੇ ਪਾਪ ਆ ਸਾਡੇ ਉਤਰ ਜਾਂਦੇ ਆ। ਜਿਹੜੀ ਮਨੋਕਾਮਨਾ ਦੀ ਗੱਲ ਆ, ਮੇਰੇ ਦੋਨੇ ਬੱਚੇ ਆਸਟ੍ਰੇਲੀਆ ਸੈੱਟ ਆ ਪੂਰੇ, ਇੱਥੋਂ ਹੀ ਸਾਰਾ ਕੁਝ ਮਿਲਿਆ ਦਰਬਾਰ ਚੋਂ। 2014 ਤੋਂ ਮੈਂ ਆ ਰਿਹਾ ਇੱਥੇ।
ਤੇ ਦੋਨੇ ਮੇਰੇ ਬੱਚੇ ਬਾਹਰ ਆ, ਸੈੱਟ ਆ।
2014 ਤੋਂ ਜੋੜੇ ਦੀ ਸੇਵਾ ਕਰਦੇ ਜੀ?
ਹਾਂਜੀ ਹਾਂਜੀ, ਬਹੁਤ ਬਹੁਤ ਕਿਰਪਾ ਮਹਾਮਾਈ ਦੀ, ਬਹੁਤ ਕਿਰਪਾ ਜੀ।
ਪਰਿਵਾਰ ਇੱਥੋਂ ਸੈੱਟ ਹੋਇਆ?
ਪਰਿਵਾਰ ਇੱਥੇ ਸੈੱਟ ਹੋਇਆ, ਸਾਡੀ ਜ਼ਿੰਦਗੀ ਸੈੱਟ ਹੋਈ ਆ। ਮਹਾਮਾਈ ਨੇ ਸਾਨੂੰ ਕਾਰਾਂ ਤੇ ਲੈ ਕੇ ਆਂਦਾ, ਬਹੁਤ ਬਹੁਤ ਵਧੀਆ ਘਰ।
ਤੁਸੀਂ ਕਿੰਨੇ ਕੁ ਸਮੇਂ ਤੋਂ ਇੱਥੇ ਸੇਵਾ ਜਿਹੜੀ ਨਿਭਾ ਰਹੇ ਹੋ?
ਮੈਂ ਜੀ 2016 ਤੋਂ ਲੱਗਿਆ। ਜਿਵੇਂ ਤੁਸੀਂ ਦੱਸਿਆ ਵੀ ਮਨੋਕਾਮਨਾ ਮਾਂ ਮਾਈ ਨੇੜੇ ਹੋ ਕੇ ਸੁਣਦੀ ਆ, ਬਿਲਕੁਲ ਸੁਣਦੀ ਹੈ ਜੀ। ਤੇ ਦਾਤੀ ਦੀ ਇੰਨੀ ਕਿਰਪਾ ਹੈ ਜੀ, ਮੈਂ ਇਸ ਧਾਮ ਦੇ ਵਿੱਚ, ਮੈਂ ਲੁਧਿਆਣਾ ਸ਼ਿਮਲਾਪੁਰੀ ਤੋਂ ਆਉਂਦਾ ਜੀ, ਇਸ ਧਾਮ ਦੇ ਵਿੱਚ ਮੈਂ ਸਾਈਕਲ ਤੇ ਆਉਂਦਾ ਹੁੰਦਾ ਸੀ। ਕਿਸੇ ਟਾਈਮ। ਮੇਰਾ ਘਰ ਇੱਥੋਂ 18-20 ਕਿਲੋਮੀਟਰ ਦੀ ਦੂਰੀ ਤੇ ਆ, ਮੈਂ ਸਾਈਕਲ ਤੇ ਆਉਂਦਾ ਸੀ। ਅੱਜ ਦਾਤੀ ਨੇ ਮੈਨੂੰ ਆਪਣੀ ਗੱਡੀ ਦਿੱਤੀ ਹੋਈ ਹੈ ਜੀ। ਬਹੁਤ ਨੇੜੇ ਹੋ ਕੇ ਸੁਣੀ। ਮੈਂ ਤਾਂ ਇਹੀ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਇੱਥੇ ਆਓ, ਆਹੂਤੀ ਪਾਓ ਔਰ ਮਾਤਾ ਰਾਣੀ ਤੋਂ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਓ।
ਤਾਂ ਬਿਲਕੁਲ ਇਹ ਪਰਿਵਾਰ ਦੇ ਨਾਲ ਜਿਹੜੀ ਆਪਣੀ ਸੇਵਾ ਨਿਭਾਉਣ ਦੇ ਲਈ ਇੱਥੇ ਪਹੁੰਚਦੇ ਨੇ। ਤਸਵੀਰਾਂ ਤੁਸੀਂ ਦੇਖਦੇ ਹੋ, ਸੇਵਾਦਾਰ ਜਿਹੜੇ ਲੱਗੇ ਨੇ, ਮੰਦਿਰ ਦੇ ਵਿੱਚ ਅਖੰਡ ਮਹਾਯੱਗ ਚੱਲ ਰਿਹਾ ਵਾ, ਨਾਲ ਦੀ ਨਾਲ ਸੇਵਾਦਾਰ ਜਿਸ ਤਰ੍ਹਾਂ ਅੰਦਰ ਹੂਤੀ ਦੀ ਆਵਾਜ਼ ਆਉਂਦੀ ਹੈ ਸਵਾਹਾ, ਤਾਂ ਉਸ ਵਕਤ ਇਹ ਮੰਤਰਾਂ ਦਾ ਜਾਪ ਜਿਹੜਾ ਵਾ ਉਹ ਵੀ ਕਰਦੇ ਹੁੰਦੇ ਨੇ। ਤਾਂ ਇੱਥੇ ਬੱਚੇ, ਛੋਟੇ ਛੋਟੇ ਬੱਚੇ ਵੀ ਸੇਵਾ ਨਿਭਾ ਰਹੇ ਨੇ, ਤਾਂ ਗੱਲਬਾਤ ਵੀ ਬੱਚਿਆਂ ਨਾਲ ਵੀ ਕਰਾਂਗੇ। ਬੇਟਾ, ਸੇਵਾ ਕਰ ਰਹੇ ਹੋ ਆਪ ਵੀ ਯਹਾਂ ਪੇ?
Yes uncle.
कितनी देर से आ रहे हो यहाँ पे?
हम तो एक साल हो गया।
अच्छा, एक साल हो गया। कितने बजे आए थे सेवा करने?
सुबह तो नहीं, शाम को आए थे।
कितने बजे?
4-5 बजे, 12:30 तक।
तो ਜੋੜਾ ਘਰ ਦੇ ਵਿੱਚ ਇਹ ਸੇਵਾ ਨਿਭਾਈ ਜਾਂਦੀ ਹੈ।
ਜਿਹੜੀ ਆਪਾਂ ਕਹੀਏ ਤਾਂ ਸਭ ਤੋਂ ਉੱਤਮ ਜਿਹੜੀ ਸੇਵਾ ਜੋੜਾ ਘਰ ਦੀ ਮੰਨੀ ਜਾਂਦੀ ਹੈ, ਜੋੜਾ ਘਰ ਦੀ ਮੰਨੀ ਜਾਂਦੀ ਹੈ ਕਿ ਜਿਹੜਾ ਫਲ ਹੈਗਾ ਜੋੜਾ ਘਰ ਦੇ ਵਿੱਚ ਕਹਿੰਦੇ ਬੰਦਾ ਨਾਲ ਹੀ ਜਾਂਦਾ ਹੈ ਅਤੇ ਜਦੋਂ ਵਾਪਸ ਆ ਕੇ ਜੋੜਾ ਲੈਂਦਾ ਹੈ ਤਾਂ ਜੋ ਮਨ ਦੀ ਮਨੋਕਾਮਨਾ, ਮਨ ਦੀ ਅਵਸਥਾ ਹੈਗੀ, ਉਹ ਪੂਰੀ ਹੁੰਦੀ ਹੈ। ਹੁਣ ਬੱਚੇ ਆਉਂਦੇ ਹਨ, ਬੱਚਾ ਇਹ ਉਹ ਭਵਨ ਦੇ ਵਿੱਚ ਆ ਰਿਹਾ ਹੈ, ਜੋ ਇੱਕ ਬੱਚੇ ਦੀ ਮਨ ਦੀ ਅਵਸਥਾ ਹੁੰਦੀ ਹੈ ਕਿ ਮੈਂ ਇਹ ਕਰਨਾ, ਉਹ ਕਰਨਾ, ਉਹ ਜਿਹੜੇ ਮਨੋਕਾਮਨਾ ਨੇ ਮਾਂ ਭਗਵਤੀ ਆਦਿ ਭਵਾਨੀ ਆਦਿ ਸ਼ਕਤੀ ਮਾਂ ਦੁਰਗਾ ਮਾਂ ਬਗਲਾਮੁਖੀ ਪੂਰੀਆਂ ਕਰਦੀ ਹੈ। ਇੱਥੇ ਹਰ ਤਰ੍ਹਾਂ ਦੀ ਜਿਸ ਹਿਸਾਬ ਨਾਲ ਬੰਦਾ ਆਉਂਦਾ, ਜਿਹੜੀ ਮਨੋਕਾਮਨਾ ਲੈ ਕੇ ਆਉਂਦਾ, ਉਹ ਮਾਂ ਬਗਲਾਮੁਖੀ ਪੂਰਨ ਕਰਦੀ ਹੈ।
ਤੁਸੀਂ ਵੀ ਪਰਿਵਾਰ ਦੇ ਨਾਲ ਆਉਂਦੇ ਹੋ ਤੇ ਪੂਰੀ ਸੇਵਾ ਕਰਦੇ
ਹਾਂ, ਪੂਰੀ ਪਰਿਵਾਰ ਨਾਲ ਸੇਵਾ ਨਾਲ ਆਈਦੀ, ਪਰਿਵਾਰ ਨਾਲ ਆਈਦਾ ਹੈਗਾ। ਮੈਂ ਡਿਊਟੀ ਅਸੀਂ ਨਹੀਂ ਨਿਭਾਉਂਦੇ ਜੀ, ਡਿਊਟੀ ਮਾਂ ਬਗਲਾਮੁਖੀ ਆਪ ਲੈਂਦੀ ਆ।
ਹੋ, ਆਪਣੀ ਆਪਣੀ ਡਿਊਟੀ ਨਿਭਾਉਂਦੇ ਤੁਸੀਂ ਇੱਥੇ ਜੋੜਾ।
ਸਾਡੀ ਤਾਂ ਇੰਨੀ ਹਿੰਮਤ ਨਹੀਂ ਹੈਗੀ, ਸਾਡੀ ਇੰਨੀ ਔਕਾਤ ਨਹੀਂ ਹੈਗੀ ਕਿ ਅਸੀਂ ਡਿਊਟੀਆਂ ਨਿਭਾਈਏ। ਉਹ ਜਿੱਥੇ ਬਿਠਾਉਂਦੀ ਹੈ ਬੈਠੇ ਸੇਵਾ ਕਰ ਰਹੇ ਹਾਂ।
ਕਿੰਨੇ ਸਾਲਾਂ ਤੋਂ ਅੰਕਲ ਤੁਸੀਂ ਵੀ ਸੇਵਾ?
ਮੈਂ ਇੱਥੇ ਘੱਟੋ ਘੱਟ 10-12 ਸਾਲ ਹੋ ਗਏ, ਮੈਨੂੰ 10 ਸਾਲ ਤੋਂ ਇੱਥੇ ਮੈਂ ਆ ਰਿਹਾ ਹਰ ਵੀਰਵਾਰ ਤੇ ਉਹਦਾ ਹਵਨ ਦੇ ਵਿੱਚ।
ਫਲ ਮਿਲਿਆ ਕੋਈ ਲੱਗਦਾ ਮਾਤਾ ਨੇ ਮਨੋਕਾਮਨਾ ਪੂਰੀ ਹੈ?
ਕਮੀ ਨਹੀਂ ਕਿਸੇ ਚੀਜ਼ ਦੀ ਰੱਖੀ ਜੀ। ਦੱਸਾਂ ਦਾ ਤਾਂ ਜੇ ਕੁਛ ਰਿਹਾ ਹੋਵੇ, ਬਿਨ ਮੰਗੇ ਮੋਤੀ ਮਿਲੇ, ਮੰਗੇ ਨਾ ਮਿਲੇ ਭੀਖ, ਮੰਗਣ ਦੀ ਲੋੜ ਹੀ ਨਹੀਂ ਪੈਂਦੀ।
ਅੰਦਰ ਅਖੰਡ ਮਹਾਯੱਗ ਚੱਲ ਰਿਹਾ, ਜਿੱਦਾਂ ਦਾ ਅੰਦਰ ਜਾਪ ਹੁੰਦਾ ਤੁਸੀਂ ਵੀ ਇੱਥੇ ਵੀ ਜਾਪ ਕਰਦੇ ਹੋ?
ਜਾਪ ਨਾਲ ਨਾਲ ਚੱਲੀ ਜਾਂਦਾ ਜੀ। ਸਾਡਾ ਜਾਪ ਵੈਸੇ ਤੁਹਾਨੂੰ ਦੱਸਿਆ ਵੀ ਜੋੜਾ ਘਰ 'ਚ ਬੈਠੇ ਜਾਪ ਵੈਸੇ ਹੀ ਹੋਈ ਜਾਂਦਾ ਕਿ ਜਾਪ ਹੋ ਜਾਂਦਾ ਹੈ। ਜੈ ਮਾਂ ਬਗਲਾਮੁਖੀ।
ਬਿਲਕੁਲ ਇਹ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਹੈ। ਅੰਦਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੱਚੇ ਜਿਹੜੇ ਨੇ ਛੋਟੇ ਛੋਟੇ ਬੱਚੇ, ਹਰ ਗਰੁੱਪ ਦੇ ਵਿੱਚ ਇਹ ਬੱਚੇ ਤੁਹਾਨੂੰ ਮਿਲਣਗੇ ਜਿੱਥੇ ਇਹ ਸੇਵਾ ਨਿਭਾਉਣ ਦੇ ਲਈ ਪਹੁੰਚਦੇ ਨੇ। ਤੁਸੀਂ ਕਿੰਨੀ ਦੇਰ ਤੋਂ ਇੱਥੇ ਸੇਵਾ ਕਰ ਰਹੇ ਹੋ?
ਮੈਂ 2 ਸਾਲਾਂ ਤੋਂ ਮੈਂ ਇੱਥੇ ਸੇਵਾ ਕਰ ਰਿਹਾ।
ਅੱਛਾ, ਇੱਥੇ ਸੇਵਾ ਕਰ ਰਹੇ ਹੋ।
ਕਿਹਦੇ ਨਾਲ ਆਉਂਦੇ ਹੋ ਤੁਸੀਂ?
मैं अकेला ही आना।
ਅੱਛਾ।
मेरा घर बस पास ही है, तो मैं अकेला ही साइकिल से आ जाना।
ਅੱਛਾ, ਅਕੇਲੇ ਸਾਈਕਲ 'ਤੇ?
सुबह 6 बजे आना और ਰਾਤ ਨੂੰ 12 ਵਜੇ ਜਾਂ 1 ਵਜੇ ਮੈਂ ਚਲ ਜਾਣਾ ਵਾ।
ਤਾਂ ਬਿਲਕੁਲ, ਇਹ ਛੋਟੇ ਛੋਟੇ ਬੱਚੇ ਨੇ, ਨਾਲ ਦੀ ਨਾਲ ਸੇਵਾ ਨਿਭਾਉਂਦੇ ਨੇ। ਤਾਂ ਕਹਿ ਰਹੇ ਨੇ ਕਿ ਜੋੜਾ ਘਰ ਦੀ ਸੇਵਾ ਜਿਹੜੀ ਆ, ਵੱਡਾ ਫਲ ਮਿਲਦਾ ਜਦੋਂ ਇੱਥੇ ਸੇਵਾ ਕੀਤੀ ਜਾਂਦੀ ਹੈ। ਤਾਂ ਇਹ ਸੇਵਾਦਾਰ ਪਿਛਲੇ ਲੰਬੇ ਸਮੇਂ ਤੋਂ ਇੱਥੇ ਜੋੜਾ ਘਰ ਦੇ ਵਿੱਚ ਸੇਵਾ ਨਿਭਾ ਰਹੇ ਨੇ। ਜਦੋਂ ਵੀ ਇੱਥੇ ਅਖੰਡ ਮਹਾਯੱਗ ਹੁੰਦਾ ਵਾ ਜਾਂ ਹਰ ਵੀਰਵਾਰ ਇੱਥੇ ਯੱਗ ਹੁੰਦਾ ਵਾ, ਤਾਂ ਇਹ ਸੇਵਾਦਾਰ ਇੱਥੇ ਆ ਕੇ ਆਪਣੀਆਂ ਸੇਵਾ ਨਿਭਾਉਂਦੇ ਨੇ ਔਰ ਕਹਿੰਦੇ ਨੇ ਕਿ ਜੋੜਾ ਘਰ ਦੇ ਵਿੱਚ ਜਿਹੜੀ ਸੇਵਾ ਕੀਤੀ ਜਾਂਦੀ ਹੈ, ਉਸ ਦਾ ਫਲ ਜਿਹੜਾ ਵਾ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਮਿਲਦਾ ਔਰ ਇਹ ਸੇਵਾ ਜਿਹੜੀ ਆ ਇੱਕ ਵੱਡੀ ਸੇਵਾ ਜਿਹੜੀ ਆ ਮੰਨੀ ਜਾਂਦੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।